ਕੀ ਗੱਲ ਹੋਈ ਹੈ ਭਾਈ?
ਐਲਪ੍ਰੈਕਸ ਦੀਆਂ ਗੋਲੀਆਂ ਫੜੀਆਂ ਇਹਨਾਂ ਕੋਲੋਂ।
ਅੱਛਾ ਜੀ।
ਠੀਕ ਹੈ ਜੀ, ਇੰਨੀ ਦੇਰ ਨੂੰ ਇਹਨਾਂ ਨੇ ਸਾਰਾ ਮੀ- ਬੰਦੇ ਇਕੱਠੇ ਕਰ ਲਏ ਜੀ, ਐਲਪ੍ਰੈਕਸ ਦੀਆਂ ਗੋਲੀਆਂ ਨਹੀਂ ਹੈਗੀਆਂ, ਗੋਲੀਆਂ ਨਹੀਂ ਹੈਗੀਆਂ।
ਕਿਹੜੇ ਕਿਹੜੇ ਸਟਾਫ ਚੋਂ ਤੁਸੀਂ?
ਕਿਹੜੇ ਥਾਣੇ ਤੋਂ
ਚਾਰ ਨੰਬਰ ਥਾਣੇ ਤੋਂ ਹੈ।
ਚਾਰ ਨੰਬਰ ਥਾਣਾ
ਹਾਂ।
ਕੱਲੇ ਹੀ ਰੇਡ ਕਰਨ ਆਏ ਸੀ ਤੁਸੀਂ ਤੁਸੀਂ ਕੱਲੇ
ਰਕੇਸ਼ ਕੁਮਾਰ ਐਸਐਚਓ ਨਾਲ ਰਕੇਸ਼ ਰਕੇਸ਼ ਐਸਐਚਓ।
ਨਾਲ ਹੈ ਸੱਚ
ਰਕੇਸ਼ ਐਸ- ਨਹੀਂ, ਉਹ ਤੇ ਥਾਣੇ ਐਸਐਚਓ ਸਾਹਿਬ ਤੇ ਮੈਂ ਕੱਲਾ ਇੱਕ ਮੁੰਡਾ ਨਾਲ ਹੀ ਮੇਰੇ ਇੱਕ
ਤੁਸੀਂ ਇਕੱਲੇ ਹੀ ਆਏ ਸੀ ਰੇਡ ਕਰਨ ਲਈ ਉਹ ਕੌਣ ਹੈ?
ਤਿੰਨ ਮੁੰਡੇ ਸੀ ਜੀ ਇਹਨਾਂ ਦੇ ਨਾਲ।
ਜਿਹੜਾ ਇਹਨਾਂ ਦਾ ਜਿਹੜਾ ਸਾਡਾ ਜਿਹੜਾ ਬੰਦਾ ਇੱਕੋ ਸੇਲ ਕਰਾਈ ਹੈ, ਉਹ ਬੰਦਾ ਹੋਈਗਾ ਇੱਕ ਜਿਹਨੇ ਇੱਕੋ ਗੋਲੀਆਂ ਲਈਆਂ ਵਾ ਜੀ ਐਲਪ੍ਰੈਕਸ ਦੀਆਂ ਠੀਕ ਹੈ ਜੀ ਆਹ ਆ ਗੋਲੀਆਂ ਐਲਪ੍ਰੈਕਸ
ਐਲ
ਕਿੱਥੇ ਇਹਨਾਂ ਦਾ ਇਹ ਇਹ ਦੌੜੇ ਗੱਲ ਹੀ ਹੈ ਜੀ।
ਦੀਆਂ ਇਹ ਇਹ ਗੋਲੀਆਂ ਆਪਣੇ ਕੋਲ ਰੱਖ ਲਓ ਤੁਸੀਂ ਇਹ ਐਂਟੀ ਡਰੱਗ ਤੋਂ ਚੈੱਕ ਕਰਾ ਲਓ।
ਇਹਨਾਂ ਨੂੰ ਪੁੱਛੋ, ਇਹ ਦੌੜੇ ਗੱਲ ਹੀ ਨੇ। ਇਹ ਤਿੰਨੋਂ ਜਾਣੇ ਦੌੜ ਗਏ ਨੇ ਜਦੋਂ ਇਹ ਆਏ ਨੇ
ਇਹ ਕਿੰਨੇ ਪੱਤੇ ਮਿਲੇ?
ਛੇ ਪੱਤੇ ਮਿਲੇ, ਬਾਕੀ ਇਹਨਾਂ ਕੋਲ
ਆ ਕੋਈ ਪਤਾ ਨਹੀਂ ਜੀ, ਅੱਜ ਅੱਗੇ ਵੀ ਆਏ ਨੇ, ਇਹਨਾਂ ਨੂੰ ਤੰਗ ਕੀਤਾ ਗਿਆ, ਇਹਨਾਂ ਕੋਲ 4 4500 ਰੁਪਈਆ ਲੁੱਟਿਆ ਗਿਆ। ਅੱਜ ਫੇਰ ਆਏ ਨੇ ਐਲਪੋ ਦੀਆਂ ਗੋਲੀਆਂ ਨੂੰ ਐਲਪ੍ਰੈਕਸ ਦੀਆਂ ਗੋਲੀਆਂ ਕਹਿੰਦੇ ਨੇ ਆ।
ਕੋਈ ਨਹੀਂ ਲੁੱਟਿਆ ਐਲਪ੍ਰੈਕਸ ਦੀਆਂ ਗੋਲੀਆਂ ਫੜੀਆਂ ਕੋਈ ਗੱਲ ਨਹੀਂ ਹੋਈ
ਇਹਨਾਂ ਦੇ ਨਾਲ ਤਿੰਨ ਜਾਣੇ ਹੋਰ ਸੀਗੇ ਜਿਹੜੇ ਧੱਸੜ ਕਰਨ ਡਏ ਸੀਗੇ।
ਅੱਛਾ ਜੀ।
ਕੋਈ ਗੋਲੀਆਂ ਆ ਗੋਲੀਆਂ ਫੜੀਆਂ ਜਿਹੜੀਆਂ ਐਲਪ੍ਰੈਕਸ ਦੀਆਂ ਆਹ ਫੜੀਆਂ ਐਲ ਐਲਪ੍ਰੈਕਸ ਹੁੰਦੀ ਹੈ ਜਿਹੜੀਆਂ।
ਆ ਐਲਪੋ ਦੀਆਂ ਗੋਲੀਆਂ ਹੈਗੀਆਂ ਇਹਨਾਂ ਨੂੰ ਚੈੱਕ ਕਰਾਓ ਦੱਸ ਕਿਹੜੀਆਂ ਗੋਲੀਆਂ ਇਹਨਾਂ ਨੂੰ ਮੇਰਾ ਰੋਹਿਤ ਕੁਮਾਰ ਮੇਰਾ ਫੋਟੋ ਯਾਰ ਦਾ ਹੀ ਸਾਹਮਣੇ ਦੁਕਾਨ ਆ ਮੇਰੀ।
ਕੀ ਨਾਮ ਆ ਆਪਣਾ ਭਾਈ ਕਾਹਦਾ ਕੰਮ ਆਪਣਾ?
ਠੀਕ ਹੈ।